ਅਸੀਂ ਤੁਹਾਨੂੰ ਉਹਨਾਂ ਲੋਕਾਂ ਤੱਕ ਮਿਲਾਉਣੇ ਹਾਂ ਜੋ ਕਿ ਕਿਸੇ ਨਾ ਕਿਸੇ ਉਮੀਦ ਦੇ ਵਿੱਚ, ਕਿਸੇ ਨਾ ਕਿਸੇ ਮਦਦ ਦੀ ਉਡੀਕ ਦੇ ਵਿੱਚ ਨੇ। ਇਸ ਸਮੇਂ ਅਸੀਂ ਸੰਗਰੂਰ ਦੇ ਪਿੰਡ ਫਤਿਹਗੜ੍ਹ ਛੰਨਾ ਵਿਖੇ ਖੜੇ ਹਾਂ, ਜਿੱਥੇ ਬੇਹੱਦ ਇੱਕ ਗਰੀਬ ਪਰਿਵਾਰ ਗੁਰਬਤ ਭਰੀ ਜ਼ਿੰਦਗੀ ਦੇ ਨਾਲ ਨਾਲ ਜੋ ਉਹਨਾਂ ਦਾ ਬੇਟਾ ਪਿਛਲੇ ਕਈ ਮਹੀਨਿਆਂ ਤੋਂ ਮੰਜੇ ਦੇ ਉੱਤੇ ਪਿਆ।
ਇਹ ਤਾਂ ਬਹੁਤ ਹਾਲਤ ਚ ਖਰਾਬ ਨੇ, ਮੇਰੀ ਕੋਈ ਮਦਦ ਕਰੋ, ਮੇਰਾ ਮਾਲਕ ਕੋਈ ਕਿਰਪਾ ਕਰੇ, ਕਿਸੇ ਚ ਮਹਾਰਾਜ ਬਸੇ ਸੱਚੇ ਪਾਤਸ਼ਾਹ, ਕੋਈ ਮੇਰੇ ਵੀਰ ਦਾ ਇਲਾਜ ਕਰਾ ਦੇਵੇ। ਕੋਈ ਕਮਾਉਣ ਵਾਲਾ ਸਾਡੇ ਘਰ ਵਿੱਚ ਕੋਈ ਨਹੀਂ ਹੈਗਾ।
ਸਾਰੀ ਸੰਗਤ ਦੇ ਚਰਨਾਂ 'ਚ ਇਹ ਬੇਨਤੀ ਕਰਦੇ ਹਾਂ ਕਿ ਮੇਰਾ ਬੇਟੇ ਦਾ ਬਹੁਤ ਬੁਰਾ ਹਾਲ ਹੈ, ਬਹੁਤ ਔਖਾਈ ਹੈ। ਸਾਡੇ ਲਵੇ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਵੀ ਅਸੀਂ ਇਹਦੇ ਤੇ ਵੇਚ ਕੇ ਲਾ ਦਈਏ।
ਲਿਵਿੰਗ ਇੰਡੀਆ ਦਾ ਖਾਸ ਪ੍ਰੋਗਰਾਮ ਪੁਕਾਰ, ਅਸੀਂ ਤੁਹਾਨੂੰ ਉਹਨਾਂ ਲੋਕਾਂ ਤੱਕ ਮਿਲਾਉਣੇ ਹਾਂ ਜੋ ਕਿ ਕਿਸੇ ਨਾ ਕਿਸੇ ਉਮੀਦ ਦੇ ਵਿੱਚ, ਕਿਸੇ ਨਾ ਕਿਸੇ ਮਦਦ ਦੀ ਉਡੀਕ ਦੇ ਵਿੱਚ ਨੇ। ਜਾਣ ਲੈਂਦੇ ਹਾਂ, ਪਰਿਵਾਰਕ ਮੈਂਬਰਾਂ ਨਾਲ ਗੱਲ ਕਰ ਲੈਂਦੇ ਹਾਂ। ਕੀ ਨਾਮ ਬੀਬੀ?
ਗੁਰਮੀਤ ਕੌਰ ਆ ਜੀ।
ਗੁਰਮੀਤ, ਕੀ ਲੱਗਦੇ ਨੇ ਤੁਹਾਡੇ?
ਵੀਰਾ ਲੱਗਦਾ ਜੀ। ਇਹਦਾ ਐਕਸੀਡੈਂਟ ਹੋ ਗਿਆ ਸੀ ਜੀ ਬਹੁਤ ਟਾਈਮ ਪਹਿਲਾਂ, ਤੇ ਇਹਦਾ ਬਹੁਤ ਹਾਲਤ ਚ ਖਰਾਬ ਨੇ। ਮੇਰੀ ਕੋਈ ਮਦਦ ਕਰੋ, ਮੇਰਾ ਮਾਲਕ ਕੋਈ ਕਿਰਪਾ ਕਰੇ, ਕਿਸੇ ਚ ਮਹਾਰਾਜ ਬਸੇ ਸੱਚੇ ਪਾਤਸ਼ਾਹ, ਕੋਈ ਮੇਰੇ ਵੀਰ ਦਾ ਇਲਾਜ ਕਰਾ ਦੇਵੇ। ਇਹੀ ਬੇਨਤੀ ਹੈ ਸਭ ਨੂੰ ਹੱਥ ਜੋੜ ਕੇ ਵੀ ਮੇਰੇ ਕੋਈ ਵੀਰ ਦਾ ਇਲਾਜ ਕਰਾ ਦਿਓ, ਇਹਨੂੰ ਕੋਈ ਕਮਾਉਣ ਵਾਲਾ ਸਾਡੇ ਘਰ ਵਿੱਚ ਕੋਈ ਨਹੀਂ ਹੈਗਾ। ਇੰਨੀ ਕੁ ਬੇਨਤੀ ਹੈ ਮੇਰੀ, ਪ੍ਰਵਾਨ ਕਰਿਓ।
ਤੁਸੀਂ ਵੇਖ ਸਕਦੇ ਹੋ ਜੋ ਬੀਬੀ ਆ, ਅੱਖਾਂ ਦੇ ਵਿੱਚੋਂ ਹੰਝੂ ਅਤੇ ਮਨ ਭਰ ਆਇਆ, ਕਿਉਂਕਿ ਭਾਈ ਭੈਣ ਦਾ ਰਿਸ਼ਤਾ ਹੀ ਅਜਿਹਾ ਹੁੰਦਾ ਤੇ ਆਪਣੇ ਭਾਈ ਦੇ ਲਈ ਲੋਕਾਂ ਤੋਂ ਉਮੀਦ ਦੀ ਆਸ ਦੇ ਵਿੱਚ ਕਹਿ ਰਹੇ ਨੇ ਕਿ ਕੋਈ ਮਦਦ ਕਰੋ ਜੇਕਰ ਕੋਈ ਕਰ ਸਕਦਾ। ਇੱਥੇ ਬਾਪੂ ਜੀ ਬੈਠੇ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਕੀ ਨਾਮ ਹੈ ਜੀ?
ਸਰਬਣ ਸਿੰਘ ਆਏ ਮੈਂ ਵੀ।
ਸਰਬਨ ਜੀ, ਦਿਲ ਪਹਿਲਾਂ ਤਾਂ ਹੌਲਾ ਨਾ ਕਰੋ, ਅੱਖਾਂ ਹੈ ਨਾ ਭਾਵ ਬੜੇ ਨਾਜ਼ੁਕ ਪਲ ਨੇ, ਕਰਕੇ ਅਸੀਂ ਵੇਖਿਆ ਘਰ ਦੇ ਹਾਲਾਤ ਵੀ, ਛੱਤਾਂ ਵੀ ਗਿਰਨ ਵਾਲੀਆਂ ਨੇ ਤੇ ਉਧਰੋਂ ਨੌਜਵਾਨ ਬੇਟਾ ਮੰਜੇ ਤੇ ਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦੇ ਚਰਨਾਂ 'ਚ ਇਹ ਬੇਨਤੀ ਕਰਦੇ ਹਾਂ ਕਿ ਮੇਰਾ ਬੇਟੇ ਦਾ ਬਹੁਤ ਬੁਰਾ ਹਾਲ ਹੈ, ਬਹੁਤ ਔਖਾਈ ਹੈ। ਸਾਡੇ ਲਵੇ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਵੀ ਅਸੀਂ ਇਹਦੇ ਤੇ ਵੇਚ ਕੇ ਲਾ ਦਈਏ। ਸਾਡਾ ਕੋਈ ਚਾਰਾ ਨਹੀਂ, ਕੁਛ ਨਹੀਂ ਅਸੀਂ ਕਰ ਸਕਦੇ, ਕੋਈ ਸਰੀਰ ਤੋਂ ਨਹੀਂ ਉੱਠ ਸਕਦੇ, ਕੁਛ ਨਹੀਂ ਕਰ ਸਕਦੇ। ਸਾਰੀ ਸੰਗਤ ਦੇ ਚਰਨਾਂ 'ਚ ਇਹੀ ਬੇਨਤੀ ਹੈ, ਸਰਕਾਰਾਂ ਦੇ ਚਰਨਾਂ 'ਚ ਇਹੀ ਬੇਨਤੀ ਹੈ ਵੀ ਸਾਡੀ ਮਦਦ ਕਰ ਦੇਣ, ਸਾਡਾ ਬੇਟਾ ਠੀਕ ਹੋ ਜੇ।
ਅਸੀਂ ਮਾੜਾ ਮੋਟਾ ਤੁਰਦੇ ਫਿਰਦੇ ਹੋ ਜੀ, ਸਾਡੇ ਲਈ ਕੋਈ ਚੀਜ਼ ਨਹੀਂ ਹੈ ਜੀ ਵੀ ਅਸੀਂ ਵੇਚ ਸਕੀਏ। ਸਾਡਾ ਸਰੀਰ ਵੀ ਕੰਡਮ ਹੋ ਗਿਆ। ਕੋਈ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ, ਵਾਹਿਗੁਰੂ ਸੱਚੇ ਪਾਤਸ਼ਾਹ। ਸੰਗਤ ਦੇ ਚਰਨਾਂ 'ਚ ਇਹੀ ਬੇਨਤੀ ਹੈ, ਸਰਕਾਰਾਂ ਨੂੰ ਇਹੀ ਬੇਨਤੀਆਂ ਕਰਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ, ਮੇਰੇ ਬੱਚੇ ਨੂੰ ਠੀਕ ਠਾਕ ਹੋ ਜੀ।
ਬਾਪੂ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਬੇਟਾ ਕੰਮ ਕੀ ਕਰਦਾ ਸੀ, ਹੋਇਆ ਕੀ ਹੈ ਅਚਾਨਕ?
ਇਹ ਪਤਾ ਨਹੀਂ ਲੱਗਾ ਜੀ ਸਾਨੂੰ ਤਾਂ, ਐਕਸੀਡੈਂਟ ਦਾ ਹਸਪਤਾਲ 'ਚ ਸੁਨੇਹਾ ਆਇਆਗਾ ਵੀ ਐਕਸੀਡੈਂਟ ਹੋ ਗਿਆ ਹਸਪਤਾਲ 'ਚ। ਮੈਂ ਤਾਂ ਆਪ ਬਿਮਾਰ ਪਿਆ ਸੀਗਾ, 3 ਮਹੀਨਾ 4 ਤੋਂ ਬਿਮਾਰ ਹੈ। ਬਸ ਕਦੇ ਕੋਈ ਪਤਾ ਨਹੀਂ ਲੱਗਿਆ, ਉੱਥੇ ਬੁਲਾ ਲਏ, ਉੱਥੇ ਬਾਗੇ ਹਸਪਤਾਲ ਧੂਰੀ, ਧੂਰੀ ਤੋਂ ਚੱਕਿਆ, ਕਹਿੰਦੇ ਇੱਥੇ ਸਾਡੇ ਲਈ ਕੋਈ ਇਲਾਜ ਨਹੀਂ, ਸੰਗਰੂਰ ਬਾਗੇ, ਸੰਗਰੂਰ ਤੋਂ ਕਹਿੰਦੇ ਪਟਿਆਲੇ ਲੈ ਜਾਓ, ਫਿਰ ਇੱਧਰ ਉਮੀਦ ਚ ਲੈ ਗਏ, ਕਦੇ ਕਿਧਰੇ ਲੈ ਗਏ, ਕਦੇ ਕਿਧਰੇ, ਸਾਨੂੰ ਕੋਈ ਰਸਤਾ ਨਹੀਂ ਪਿਆ ਹੈ। ਐਕਸੀਡੈਂਟ ਦਾ ਕਹਿ ਪਤਾ ਨਹੀਂ ਕੀ ਹੋਇਆ, ਰੱਬ ਜਾਣੇ ਇਹ ਕੀ ਗੱਲ ਹੈ ਕੀ ਨਹੀਂ। ਕੋਈ
ਕੀ ਕੰਮ ਕਰਦਾ ਸੀ?
ਕੰਮ ਤਾਂ ਇਹ ਹੈ ਮਾੜਾ ਮੋਟਾ ਉਸਦਾ ਕਰਦਾ ਸੀਗਾ ਆਟੋ ਜੀ ਦਾ।
ਆਟੋ ਚਲਾਉਂਦਾ ਸੀ।
ਹਾਂ, ਮਾੜਾ ਮੋਟਾ ਚਲਾ ਲੈਂਦਾ ਸੀ ਜੀ। ਬਸ ਟਾਈਮ ਪਾਸ ਕਰਦੇ ਤੇ ਜੀ, ਬਸ ਇਹ ਵੀ ਰਹਿ ਗਿਆ ਕੰਮ, ਇਹ ਵੀ ਖੜਾ ਤਾ। ਇਹ ਲੈ ਲੈਂਦੇ ਨੇ, ਪਤਾ ਨਹੀਂ ਕਿਵੇਂ ਕੀ ਕਰਿਆ, ਰੱਬ ਜਾਣੇ ਸਾਨੂੰ। ਮੈਂ ਤਾਂ ਬਿਮਾਰ ਪਿਆ ਸੀ, ਮੈਨੂੰ ਤਾਂ ਦੱਸੀ ਨਹੀਂ ਕੋਈ ਗੱਲ, ਮੈਨੂੰ ਕੁਛ ਨਹੀਂ ਪਤਾ ਹੈਗਾ ਨਾ, ਹੁਣ ਮੈਨੂੰ ਨਹੀਂ ਪਤਾ ਲੱਗਦਾ।
ਬਾਪੂ ਜੀ, ਜੇਕਰ ਗੱਲ ਕੀਤੀ ਜਾਵੇ ਬੇਟਾ ਬਿਮਾਰ ਪਿਆ, ਡਾਕਟਰ ਕੀ ਕਹਿੰਦੇ ਨੇ?
ਡਾਕਟਰ ਤਾਂ ਆਪਰੇਸ਼ਨ ਨੂੰ ਕਹੀ ਜਾਂਦੇ ਨੇ, ਕੋਈ ਕੁਛ ਕਹਿ ਜਾਂਦਾ, ਕੋਈ ਕੁਛ ਕਹਿ ਜਾਂਦਾ ਜੀ। ਹੁਣ ਉਹ ਸਾਡੇ 'ਚ ਉਹ ਗੁੰਜਾਇਸ਼ਾਂ ਹੀ ਨਹੀਂ ਹੈਗੀਆਂ ਜੇ ਅਸੀਂ ਕਰਾਂਗੇ ਕਿ ਸਾਡੇ 'ਚ ਘਰੇ ਰੋਟੀ ਖਾਣ ਦਾ ਟਾਈਮ ਉਹ ਨਹੀਂ ਹੈਗਾ। ਬਸ ਕਦੇ ਗੁਰਦੁਆਰੇ ਲੈ ਆਉਂਦੇ, ਕਦੇ ਕੁਛ ਕਰਦੇ ਆ, ਕਦੇ ਕਿਵੇਂ, ਕਦੇ ਕੁਛ, ਬਸ ਕਦੇ ਐਂ ਫਿਰੀ ਜਾਂਦੇ ਹਾਂ, ਕੀ ਕਰੀਏ।
ਬਾਪੂ ਜੀ, ਤੁਸੀਂ ਖੁਦ ਗੁਰੂ ਦੇ ਲੜ ਲੱਗੇ ਹੋਏ ਆ, ਅੰਮ੍ਰਿਤਧਾਰੀ ਸਿੱਖ ਹੋ,
ਹਾਂ ਜੀ।
ਤੁਹਾਨੂੰ ਨਹੀਂ ਲੱਗਦਾ ਕਿ ਜੋ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਨਾਲ SGPC ਦੇ ਵੱਲੋਂ ਵੀ ਮਦਦ ਕਰ ਦੇਣੀ ਚਾਹੀਦੀ ਹੈ?
ਹਾਂ, ਕਰ ਦੇਣੀ ਚਾਹੀਦੀ ਹੈ ਜੀ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮਦਦ ਕਰ ਦੇਣ, ਸਾਡੀ ਮਦਦ ਨਾਲ, ਸੰਸਥਾ ਦੇ ਮਦਦ ਨਾਲ ਅਸੀਂ ਖੜੇ ਹੋ ਸਕਦੇ ਹਾਂ।
ਬਾਪੂ ਜੀ, ਬੇਟਾ ਕਮਾਉਂਦਾ ਸੀ, ਪਰ ਹੁਣ ਕਈ ਮਹੀਨਿਆਂ ਤੋਂ ਇੱਕ ਤਰ੍ਹਾਂ ਦਾ ਅਪਾਹਜ ਜ਼ਿੰਦਗੀ ਜਿਉ ਰਿਹਾ, ਸੁੱਧ ਬੁੱਧ ਹੈ ਨਹੀਂ।
ਹਾਂਜੀ।
ਤੇ ਹੁਣ ਘਰ ਦਾ ਜੇਕਰ ਰੋਟੀ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਰੋਟੀ ਪੱਕ ਰਹੀ ਹੈ ਘਰੇ?
ਨਹੀਂ, ਮੈਂ ਕਦੇ ਮਸਤ ਵਾਲੇ ਜਾ ਵਾਲੇ ਵਗ ਜਾਣਾ ਜੀ, ਕਦੇ ਨਾਨਕੇ ਵਾਲਾ ਸਾਹਿਬ ਐ ਪ੍ਰਸ਼ਾਦਾ ਪਾਣੀ ਕਦੇ ਲੈ ਵੀ ਆਉਣਾ, ਕਦੇ ਕਿਵੇਂ ਕਦੇ ਕਿਵੇਂ, ਐ ਟਾਈਮ ਪਾਸ ਕਰਦੇ ਜੀ। ਬਹੁਤ ਵਾਰੀ ਮੈਂ ਭੁੱਖਾ ਹੁੰਦਾ, ਉੱਥੇ ਜਾ ਕੇ ਗੁਰੂ ਘਰ ਚ ਖਾਇਆ ਹੋਣਾ ਹੈਗਾ। ਬਸ ਐ ਦੇਖ ਲੈਂਦੇ ਵੀ ਕਦੋਂ ਜਾਈਏ, ਕਦੋਂ ਇਹਨੂੰ ਦੇਖੀਏ, ਕੀ ਕਰੀਏ। ਕੋਈ ਔਖੀ ਬਾਹਲੀ ਘੜੀ ਔਖੀ ਹੋ ਗਈ। ਇੱਦੋਂ ਤਾਂ ਮਹਾਰਾਜ ਮੈਨੂੰ ਚੱਕ ਕੇ ਲਵੇ, ਹੋਰ ਮੈਂ ਕੁਛ ਨਹੀਂ ਕਹਿ ਸਕਦਾ। ਇਹ ਤੋਂ ਬਾਅਦ ਮੇਰਾ ਮੈਂ ਹੀ ਮਰ ਜਾ, ਇਹ ਠੀਕ ਹੋ ਜੇ।
ਬਹੁਤ ਔਖਿਆਈ ਹੋਈ ਵੀ ਹੈ, ਬਹੁਤ ਬੁਰਾ ਹਾਲ ਹੈ। ਕੁਛ ਨਹੀਂ।
ਸਮਾਜ ਸੇਵੀ ਸੰਸਥਾਵਾਂ ਨੂੰ ਜੋ ਤੁਹਾਨੂੰ ਇਸ ਸਮੇਂ ਦੇਖ ਰਹੀਆਂ ਨੇ ਜਾਂ ਫਿਰ ਸਰਕਾਰ ਦੀ ਗੱਲ ਕੀਤੀ ਜਾਵੇ ਤੇ ਕੀ ਬੇਨਤੀ ਕਰਨਾ ਚਾਹੁੰਦੇ?
ਅਸੀਂ ਬੇਨਤੀ ਇਹੀ ਕਰਨਾ ਚਾਹੁੰਦੇ ਵੀ ਸਾਡਾ ਬੱਚੇ ਨੂੰ ਮਦਦ ਕਰੀ ਜਾਵੇ, ਸਾਡੇ ਬੱਚੇ ਨੂੰ ਠੀਕ ਠਾਕ ਕਰਿਆ ਜਾਵੇ, ਬਸ ਇਹੀ ਬੇਨਤੀ ਹੈ ਸਾਡੀ। ਹੋਰ ਸਾਨੂੰ ਕਾਸੇ ਦੀ ਲੋੜ ਨਹੀਂ, ਬਸ ਸਾਡਾ ਬੱਚਾ ਠੀਕ ਹੋ ਜਾਵੇ, ਇਹੀ ਉਸ ਤੋਂ ਬੇਨਤੀ ਮੰਨਦੇ ਹਾਂ। ਉਹਨਾਂ ਸਾਰੀਆਂ ਸਰਕਾਰਾਂ ਅੱਗੇ ਇਹੀ ਹੱਥ ਬੰਨ੍ਹ ਕੇ ਬੇਨਤੀਆਂ ਕਰਦੇ ਹਾਂ, ਮਹਾਰਾਜ ਸਾਡੀ ਵੀ ਸੁਣ ਲਈ, ਸੁਣਵਾਈ ਹੋਈ ਜਾਵੇ। ਕੋਈ ਗੱਲ ਨਹੀਂ ਆਰਡਰ ਹੀ ਪਤਾ ਨਹੀਂ ਲੱਗ ਰਿਹਾ ਦਿਮਾਗ ਤੋਂ, ਕਦੇ ਕਦੇ ਗਿਰ ਜਾਣਾ, ਬਥੇਰੀ ਵਾਰ ਗਿਰਿਆ ਮੈਂ, ਪਰ ਇੱਧਰ ਜਾਣਾ ਗਿਰ ਜਾਣਾ, ਕੋਈ ਪਤਾ ਹੀ ਨਹੀਂ ਲੱਗਦਾ। ਪਾਣੀ ਕਰਿਓ ਕਦੇ ਤਿਹਾਏ, ਕਦੇ ਕਿਵੇਂ ਕਦੇ ਕਿਵੇਂ ਤੁਰਿਆ ਫਿਰੀ ਜਾਂਦੇ, ਨਾ ਰਾਤ ਨੂੰ ਨੀਂਦ ਆਉਂਦੀ ਨਾ ਦਿਨੇ, ਬਹੁਤ ਬੁਰਾ ਹਾਲ ਹੈ ਜੀ।
ਬਾਪੂ ਜੀ, ਜੇਕਰ ਗੱਲ ਕੀਤੀ ਜਾਵੇ ਘਰ ਦੇ ਅੰਦਰ ਛੱਤਾਂ ਵੀ ਵੇਖੀਆਂ ਨੇ, ਬਰਸਾਤ ਦਾ ਮੌਸਮ ਆ, ਜੇ ਮੀਂਹ ਪੈਂਦੇ ਨੇ ਨਾ ਤਾਂ ਮੈਨੂੰ ਲੱਗਦਾ ਤੁਸੀਂ ਅੰਦਰ ਵੜਨ ਜੋਗੇ ਹੋ ਨਾ ਬਾਹਰ।
ਬਸ ਸਾਨੂੰ ਐ ਹਾਂਜੀ ਹਾਂਜੀ, ਹਾਂ, ਨਾ ਅੰਦਰ ਵੜ ਸਕਦੇ, ਜੇ ਬਾਹਰ ਬਹਿਣਾ ਤਾਂ ਮੀਂਹ ਹੈ, ਜੇ ਅੰਦਰ ਜਾਣਾ ਤਾਂ ਐਂ ਲੱਗਦਾ ਵੀ ਉੱਤੋਂ ਸੱਤੇ ਨਾ ਦੱਬ ਲਈ, ਐ ਬੁਰਾ ਹਾਲ ਹੈ। ਹੁਣ ਕੀ ਕਰਿਆ ਜਾਵੇ ਫਿਰ, ਕਿਹਦੇ ਜਾਈਏ ਜੀ, ਕਿੱਥੇ ਵਗ ਜੀ, ਹੈ ਹੀ ਨਹੀਂ ਜਦੋਂ ਕੁਛ, ਹੁਣ ਕੁਛ ਨਹੀਂ ਕਰ ਸਕਦੇ। ਬਸ ਹੁਣ ਤਾਂ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ, ਜੇ ਸਾਡੀ ਮਦਦ ਕਰਦੇ ਬਹੁਤ ਵਧੀਆ ਗੱਲ ਹੈ, ਅਸੀਂ ਧੰਨਵਾਦ ਕਰਾਂਗੇ ਉਹਨਾਂ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਬਸ ਇਹੀ ਬੇਨਤੀ ਹੈ ਸਾਡੇ ਲਈ, ਹੋਰ ਕੁਛ ਨਹੀਂ ਕਹਿਣ ਨੂੰ ਹੈਗਾ।
ਬਿਲਕੁਲ।
ਹੁਣ ਤਾਂ ਘਰ ਦੇ ਮੈਂਬਰ ਵੀ ਸਾਥ ਛੱਡ ਗਏ, ਸਿਰਫ ਮੈਂ ਹੀ ਰਹਿ ਗਈ ਇਹਦੇ ਵਿੱਚ ਸੰਭਾਲਣ ਨੂੰ। ਮੇਰੇ ਪਾਪੇ ਤੋਂ ਵੀ ਨਹੀਂ ਸੰਭਾਲ ਹੁੰਦਾ, ਮੇਰੀ ਬੇਵਾਹ ਹੋਈ ਪਈ, ਮੈਂ ਵੀ ਵਿੱਚ ਹੀ ਬਿਮਾਰ ਹੋ ਰਹੀ ਹਾਂ, ਮੈਂ ਕਿੰਨਾ ਕੁ ਸਮਝ ਜਾਊਂ, ਔਖੀ ਬਹੁਤ ਹੋ ਰਹੀ ਹਾਂ ਮੈਂ ਵੀ। ਇਹ ਕਿਰਪਾ ਕਰਕੇ ਬਸ ਕਿਵੇਂ ਨਾ ਕਿਵੇਂ ਕਰਕੇ ਮੇਰੇ ਵੀਰੇ ਦਾ ਇਲਾਜ ਕਰਿਆ ਜਾਵੇ, ਬਸ ਇੰਨੀ ਬੇਨਤੀ ਕਰਦੇ ਆ ਮਹਾਰਾਜ ਅੱਗੇ।
ਬੀਬੀ, ਤੁਹਾਡਾ ਵੀ ਪਰਿਵਾਰ ਹੋਊਗਾ, ਤੁਹਾਡੇ ਵੀ ਬੱਚੇ ਹੋਣੇ, ਉਹ ਵੀ ਕਿਤੇ ਨਾ ਕਿਤੇ ਕਹਿੰਦੇ ਹੋਣੇ ਵੀ ਬੀਬੀ ਰੋਜ਼ ਰੋਜ਼ ਕਿੱਥੇ?
ਹਾਂ, ਰੋਜ਼ ਨਹੀਂ ਜੀ, ਮੈਂ ਰਹਿੰਦੀ ਉਰੇ ਆ, ਮੈਂ ਤਾਂ ਕਿਰਾਏ 'ਤੇ ਹੀ ਰਹਿੰਦੀ ਆ ਜੀ, ਮੈਂ ਇਹਨਾਂ ਕੋਲ ਹੀ ਰਹਿੰਦੀ ਸੀ। ਮੈਂ ਤਾਂ ਬਹੁਤ ਦੁਖੀ ਆ ਜੀ, ਮੈਂ ਤਾਂ ਬਸ ਇੰਨਾ ਕਰਕੇ ਹੋਰ ਵੀ ਜ਼ਿਆਦਾ ਦੁਖੀ ਹੋ ਗਈ।
ਬੀਬੀ, ਜੇਕਰ ਗੱਲ ਕੀਤੀ ਜਾਵੇ ਜਮੀ ਨਹੀਂ ਬੋਲਦੇ ਤੁਹਾਡੇ ਭਾਈ?
ਨਹੀਂ, ਪਹਿਲਾਂ ਮਾੜਾ ਮੋਟਾ ਬੋਲਦੇ ਤੇ ਹੁਣ ਤਾਂ ਜਮੀ ਨਹੀਂ ਬੋਲਦੇ ਹੈਗੇ। ਸਾਨੂੰ ਐਂ ਹੋ ਰਿਹਾ ਵੀ ਕਿਹੜਾ ਟਾਈਮ ਉੱਠ ਕੇ ਸਾਡੇ ਨਾਲ ਗੱਲਾਂ ਕਰ ਲੈ, ਸਾਨੂੰ ਬਹੁਤ ਤਕਲੀਫ ਆ ਇਸ ਗੱਲ ਦੀ। ਅਸੀਂ ਤਾਂ ਇਹੀ ਕਹਿੰਦੇ ਮੇਰਾ ਵੀਰ ਠੀਕ ਹੋ ਜਾਏ, ਆਇਆ ਵੀ ਹੈਗਾ।
ਰੋਟੀ ਪਾਣੀ ਕਿਸ ਤਰ੍ਹਾਂ ਖਵਾਉਣੇ ਹੋ?
ਇਹ ਤਾਂ ਪੈਪ ਰਾਹੀਂ ਜਾਂਦਾ ਜਿਹੜਾ ਕੁਛ ਜਾਂਦਾ ਜੀ, ਕੁਛ ਨਹੀਂ ਖਾਂਦੇ ਹੈਗੇ। ਬਸ ਉਸੇ ਰਾਹੀਂ ਦਵਾਈ ਬੂਟੇ ਉਸੇ ਰਾਹੀਂ, ਬਸ ਜਿਹੜਾ ਦੇਣਾ ਭੋਜਨ ਉਸੇ ਰਾਹੀਂ ਜਾਂਦਾ, ਜੋ ਕੁਛ ਦੇਣਾ ਇਹਨੂੰ।
ਬੀਬੀ, ਕੋਈ ਵੀ ਸਰਕਾਰ ਦਾ ਨੁਮਾਇੰਦਾ ਜਾਂ ਫਿਰ ਪੰਚਾਇਤ ਦੇ ਵੱਲੋਂ ਕੋਈ ਵੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ ਤੁਹਾਡੇ ਕੋਲੇ ਪਤਾ ਲੈਣ ਲਈ?
ਨਹੀਂ, ਅਸੀਂ ਨਾ ਹੀ ਕਿਸੇ ਨੂੰ ਕਿਹਾ, ਨਾ ਹੀ ਸਾਡੇ ਕੋਲੇ ਕੋਈ ਆਇਆ। ਅਸੀਂ ਨੀ ਕਿਸੇ ਨੂੰ ਕੁਛ ਨਹੀਂ।
ਬਿਲਕੁਲ ਬਾਪੂ ਜੀ ਦਾ ਕਹਿਣਾ ਕਿ ਹੱਥ ਜੋੜੇ ਹੋਏ ਨੇ, ਅੱਖਾਂ ਦੇ ਵਿੱਚ ਟਿਪ ਟਿਪ ਹੰਝੂ ਵਗ ਰਹੇ ਨੇ। ਉੱਥੇ ਹੀ ਪਿੱਛੇ ਪੀੜਤ ਵਿਅਕਤੀ ਦੀ ਜੋ ਭੈਣ ਆ ਉਹ ਬੈਠੇ ਨੇ, ਉਹ ਵੀ ਬਿਰਲਾਪ ਕਰਦੇ ਹੋਏ ਨਜ਼ਰ ਆਏ। ਪਰ ਪਰਿਵਾਰਕ ਮੈਂਬਰ ਦਾ ਜੋ ਬਜ਼ੁਰਗ ਅਵਸਥਾ ਦੇ ਵਿੱਚ ਨੇ, ਇਸ ਅਵਸਥਾ ਦੇ ਵਿੱਚ ਕਹਿੰਦੇ ਨੇ ਕਿ ਨਾ ਹੁਣ ਅਸੀਂ ਕੰਮਕਾਰ ਕਰ ਸਕਦੇ ਹਾਂ, ਨਾ ਸਰੀਰ ਇਜਾਜ਼ਤ ਹੀ ਦਿੰਦਾ, ਪਰ ਰੋਟੀ ਦੇ ਵੀ ਲਾਲੇ ਪਏ ਪਏ ਨੇ। ਰੋਟੀ ਖਾਣ ਨੂੰ ਘਰ ਦੇ ਵਿੱਚ ਅਨਾਜ ਹੋਣਾ ਚਾਹੀਦਾ, ਪਰ ਅਨਾਜ ਦਾ ਇੱਕ ਦਾਣਾ ਵੀ ਨਹੀਂ। ਕਦੇ ਕਿਹੜੇ ਗੁਰੂ ਘਰ ਜਾਂਦੇ ਨੇ, ਉੱਥੇ ਖਾ ਕੇ ਆਉਂਦੇ ਨੇ ਅਤੇ ਪਰਿਵਾਰ ਦੇ ਮੈਂਬਰਾਂ ਦੀ ਨਾਲ ਲੈ ਆਉਂਦੇ ਨੇ। ਪਰ ਗੁਰੂ ਦੇ ਲੜ ਲੱਗੇ ਹੋਏ ਨੇ, ਗੁਰਸਿੱਖ ਨੇ, ਗੁਰਸਿੱਖ ਵਿਅਕਤੀ ਨੇ। ਪਰ ਉੱਥੇ ਹੀ ਲਿਵਿੰਗ ਇੰਡੀਆ ਦੇ ਵੱਲੋਂ ਵੀ ਉਹਨਾਂ ਸਮਾਜ ਸੇਵੀਆਂ ਨੂੰ ਜੋ ਹਰ ਸਮੇਂ ਸਮਾਜ ਦੇ ਪੀੜਤ ਲੋਕਾਂ ਦੀ ਮਦਦ ਕਰਨ ਦੇ ਲਈ ਅੱਗੇ ਰਹਿੰਦੇ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਤਾਂ ਜੋ ਘਰ ਦੇ ਵਿੱਚ ਇਕਲੌਤਾ ਇਹਨਾਂ ਦਾ ਬੇਟਾ ਕਮਾਉਣ ਵਾਲਾ ਸੀ, ਅੱਜ ਅਪਾਹਿਜ ਹੋਇਆ ਪਿਆ, ਸੁੱਧ ਬੁੱਧ ਖੋਈ ਪਈ ਆ। ਡਾਕਟਰਾਂ ਨੇ ਆਪਰੇਸ਼ਨ ਦੱਸਿਆ, ਪਰ ਆਪਰੇਸ਼ਨ ਕਰਾਉਣ ਦੇ ਲਈ ਇਸ ਪਰਿਵਾਰ ਦੇ ਕੋਲੇ ਪੈਸਾ ਨਹੀਂ ਹੈਗਾ। ਸਰਕਾਰਾਂ ਅਤੇ ਸਮਾਜ ਸੇਵੀਆਂ ਨੂੰ ਗੁਹਾਰ ਲਾ ਰਹੇ ਨੇ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਏ, ਸ਼ਾਇਦ ਇਹਨਾਂ ਦਾ ਬੇਟਾ ਫਿਰ ਤੋਂ ਚੱਲ ਫਿਰ ਸਕੇ, ਕੁਝ ਕਮਾਉਣ ਜੋਗਾ ਹੋ ਜੇ ਅਤੇ ਪਰਿਵਾਰ ਫਿਰ ਤੋਂ ਰੋਟੀ ਖਾਣ ਜੋਗਾ ਹੋ ਜੇ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।